ਇੱਕ ਸੌ ਅੱਸੀ ਐਮ ਐਲ ਕਿੰਨੇ ਵਾਹਣ ਤੇ ਕਰੀ ਸੀ?
ਦੋ ਕਿੱਲਿਆਂ ਦਾ ਵੀਰੇ ਇਹ।
ਅੱਛਾ, ਦੋ ਕਿੱਲਿਆਂ ਦੀ ਕੀਤੀ ਸੀ।
ਹਾਂ, ਪਿਛਲੇ ਦੋ ਸਾਲ ਤੋਂ ਵਰਤਦਾ ਵੀਰੇ ਮੈਨੂੰ।
ਅੱਛਾ ਜੀ।
ਪਹਿਲੀ ਸਪਰੇਅ ਬਾਈ ਮੈਂ ਕਰਦਾ ਵੀਹ ਦਿਨ ਤੇ ਇਹਦੀ, ਦੂਜੀ ਸਪਰੇਅ ਬਾਈ ਮੈਂ ਇਹਦੇ ਕਰਦਾ ਪੰਤਾਲੀ ਦਿਨ ਤੇ।
ਅੱਛਾ ਜੀ। ਅੱਛਾ।
ਤੇ ਦੋ ਸਪਰੇਹਾਂ ਨਾਲ ਵੀਰੇ ਮੱਕੀ ਪੱਕ ਜਾਂਦੀ ਆ।
ਅੱਛਾ, ਠੀਕ ਹੈ। ਤੇ ਕਿਸਾਨ ਬਾਈ ਵਰਤ ਰਿਹਾ delegate ਦੀ ਸਪਰੇਅ, ਜਿਹੜੀ ਕੋਰਟੇਵਾ ਕੰਪਨੀ ਦੀ ਆਉਂਦੀ ਹੈ, ਜਿਨ੍ਹਾਂ ਦੀ ਫੈਕਸਾਲੋਨ ਦਵਾਈ ਵੀ ਆਉਂਦੀ ਆ। ਬਈ ਜੇ ਗੱਲ ਕਰੀਏ ਆਪਾਂ ਮੱਕੀ ਦੇ ਵਿੱਚ ਮੰਨ ਲੈ ਗਰੋਥ ਦੀ, ਗਰੋਥ ਵਾਸਤੇ ਕੀ ਕੁਝ ਵਰਤਦੇ ਹੋ ਫਿਰ?
ਗਰੋਥ ਵਾਸਤੇ ਵੀਰੇ ਬਸ ਮੈਂ ਇੱਕ ਸਪਰੇਅ ਕਰਦਾ ਹੁੰਦਾ, ਨੈਨੋ ਯੂਰੀਆ ਤੇ ਇੱਕੋ ਜੈਮ ਦੀ ਮਿਲਿਆ ਕੇ ਬਸ, ਹੋਰ ਕੁਛ ਨਹੀਂ।
ਅੱਛਾ, ਠੀਕ ਹੈ,
ਇੱਕ ਇੱਕ ਗੱਟਾ ਚੌਥਾ ਸਾਲ ਆ ਇਹਦੀ ਆਹ ਡੂਢ ਕਿੱਲੇ ਦਾ।
ਠੀਕ ਹੈ। ਤੇ ਕਿਸਾਨ ਭਰਾਵੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਿਉਂਕਿ ਮਾਲਵੇ ਦੇ ਵਿੱਚ ਜਿਹੜੀ ਮੱਕੀ ਹੈਗੀ ਆ ਸਨ ਦੋ ਹਜ਼ਾਰ ਬਾਈ ਤੋਂ ਲੱਗ ਕੇ ਹਰ ਸਾਲ ਵੱਧਦੀ ਵੀ ਜਾ ਰਹੀ ਹੈ। ਪਿਛਲੇ ਇੱਕ ਸਾਲ ਤੋਂ ਥੋੜ੍ਹਾ ਮੋਟਾ ਜਿਹੜਾ ਇਹਦਾ ਜਿਹੜਾ ਕਰੇਜ ਘਟਿਆ ਹੈਗਾ, ਕਿਉਂਕਿ ਪਹਿਲੇ ਦੋ ਸਾਲ ਕਿਸਾਨਾਂ ਨੇ ਵੱਧ ਚੜ੍ਹ ਕੇ ਲਾਈ ਤੇ ਵਿੱਚ ਕਿਸਾਨਾਂ ਨੇ ਜਿਹੜਾ ਇਹਦਾ ਪਿੱਛਾ ਵੀ ਛੱਡਿਆ ਵੀ ਖਰਚਾ ਜ਼ਿਆਦਾ ਲੈਂਦੇ ਆ ਹੈ ਨਾ, ਵੀ ਪਸ਼ੂਆਂ ਦੇ ਲਈ ਇਹ ਜਿਹੜੀ ਸੇਫ ਨਹੀਂ ਹੈਗੀ। ਪਰ ਜਿੰਨਾ ਕੁ ਦੇ ਫਾਰਮ ਹੈਗਾ ਜਾਂ ਜਿਨ੍ਹਾਂ ਦੇ ਪਸ਼ੂ ਮਾਲ ਪਸ਼ੂ ਜ਼ਿਆਦਾ ਰੱਖਦੇ ਹੈਗੇ, ਕੋਈ ਚਾਰ ਚਾਰ ਪੰਜ ਪੰਜ ਕਿੱਲੇ ਮੱਕੀ ਦੇ ਜਿਹੜੇ ਲਾਉਂਦੇ ਹੈਗੇ ਆ। ਅੱਜ ਆਪਾਂ ਪਿੰਡ ਬੱਛੋਣੇ ਦੇ ਵਿੱਚ ਆਏ ਹੋਏ ਹਾਂ, ਕਿਸਾਨ ਦੇ ਖੇਤ ਵਿੱਚ ਚਾਰ ਤੋਂ ਪੰਜ ਏਕੜ ਮੱਕੀ ਦੇ ਲੱਗੇ ਹੋਏ ਆ। ਤੇ ਕਿੰਨੇ ਕੁ ਦਿਨ ਦੀ ਮੱਕੀ ਆ ਤੇ ਕਿਹੜੀ ਬਾਈ ਦੇ ਮੱਕੀ ਦੀ ਕਿਸਮ ਲੱਗੀ ਹੋਈ ਆ, ਤੇ ਗੱਲ ਕਰਨੀ ਬਸ ਸੁੰਡੀ ਬਾਰੇ, ਕਿਉਂਕਿ ਸੁੰਡੀ ਦੇ ਉੱਪਰ ਕਾਫੀ ਹੀ ਬ੍ਰਾਂਡ ਵੀ ਵਰਤੇ ਜਾਂਦੇ ਆ, ਲੋਕਲ ਬ੍ਰਾਂਡ ਵੀ ਵਰਤੇ ਜਾਂਦੇ, ਜਿਹਦੇ ਵਿੱਚ ਕੋਰਾਜਨ ਵੀ ਆਉਂਦੀ ਹੈਗੀ ਆ ਜਾਂ ਆਪਣੀ ਇੱਕ ਪੁਆਇੰਟ ਨੌ ਕਰਦੇ ਹੈਗੇ ਆ। ਤੇ ਤੁਹਾਨੂੰ ਸੁੰਡੀ ਦਾ ਸਭ ਤੋਂ ਵਧੀਆ ਕੰਟਰੋਲ ਕਰਨ ਦੇ ਲਈ ਦਵਾਈ ਤੇ ਬਾਈ ਦੀ ਮੰਨ ਕੇ ਚੱਲ ਵੀ ਕਿਹੜੀ ਕਿਸਮ ਤੇ ਕਿੰਨੇ ਕੁ ਦਿਨਾਂ ਦੀ ਹੋਊਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਕੀ ਆਪਣਾ?
ਬਾਈ ਮੇਰਾ ਨਾਮ ਪਰਮਿੰਦਰ ਸਿੰਘ, ਪਿੰਡ ਬਛੂਆਣਾ ਬਾਈ, ਜ਼ਿਲ੍ਹਾ ਮਾਨਸਾ।
ਠੀਕ। ਤੇ ਕਿੰਨੇ ਕੁ ਸਾਲ ਹੋ ਗਏ ਮੱਕੀ ਬੀਜਦੇ ਨੂੰ ਬਾਈ?
ਮੈਨੂੰ ਵੀਰੇ ਚਾਰ ਸਾਲ ਹੋ ਗਏ ਮੱਕੀ ਬੀਜਦੇ ਨੂੰ।
ਅੱਛਾ, ਇਹ ਐਤਕੀ ਕਿਹੜੀ ਕਿਸਮ ਬੀਜੀ ਹੈ?
ਹਾਂਜੀ, ਐਤਕੀ ਮੇਰੇ ਵੇਲੇ ਵੀਰੇ ਅਠਾਰਾਂ ਚਾਲੀ ਬੀਜਦਾ ਮੈਂ ਪਿਛਲੇ ਤਿੰਨ ਸਾਲ ਤੋਂ।
ਅੱਛਾ, ਤੇ ਕਿੰਨਾ ਕੁ ਨਿਕਲਿਆ ਅਚਾਰ ਚੂਰੇ ਦਾ?
ਚਾਰ ਵੀਰੇ ਦਾ ਮਤਲਬ ਵੀ ਲਗਭਗ ਵਧੀਆ ਨਿਕਲਦਾ, ਕੱਦ ਕਾਠ ਵਧੀਆ, ਛੱਲੀ 'ਚ ਦਾਣਾ ਵਧੀਆ ਪੈਂਦਾ ਇਹਦੇ।
ਠੀਕ ਹੈ।
ਹੂੰ, ਟਾਂਡਾ ਮੋਟਾ, ਪੱਤਾ ਚੌੜਾ, ਸਾਰਾ ਚਾਰ ਮਤਲਬ ਖਰਾਬ ਘੱਟ ਹੁੰਦਾ, ਨਾਲੇ ਵੱਧ ਨਿਕਲਦਾ ਦੂਜੇ ਮੱਕੀ।
ਅੱਛਾ ਜੀ। ਲਗਭਗ ਅੱਜ ਕਿੰਨੇ ਕੁ ਦਿਨ ਦੀ ਹੋਊਗੀ ਬਈ?
ਅੱਜ ਵੀਰੇ ਅਠੱਤੀ ਉਨਤਾਲੀ ਦਿਨਾਂ ਦੀ ਮੱਕੀ ਆ।
ਅੱਛਾ, ਸਪਰੇਅ ਕਿੰਨੀ ਹੋਈ ਸੁੰਡੀ ਸੰਡੀ ਵਾਲੀ?
ਹਾਂਜੀ, ਸਪਰੇਅ ਹਾਂ ਵੀਰੇ ਮੈਂ ਇੱਕ ਕਰੀ ਆ ਹਲੇ ਸਪਰੇਅ ਵੀਰੇ, ਮੈਂ ਆ ਪਿਛਲੇ ਦੋ ਸਾਲ ਤੋਂ delegate ਦੀ ਸਪਰੇਅ ਵਰਤਦਾ ਇਹਦੇ।
ਅੱਛਾ, ਠੀਕ ਹੈ। ਤੇ ਕਿਸਾਨ ਬਾਈ ਵਰਤ ਰਿਹਾ delegate ਦੀ ਸਪਰੇਅ, ਜਿਹੜੀ ਕੋਰਟੇਵਾ ਕੰਪਨੀ ਦੀ ਆਉਂਦੀ ਹੈ, ਜਿਨ੍ਹਾਂ ਦੀ ਫੈਕਸਾਲੋਨ ਦਵਾਈ ਵੀ ਆਉਂਦੀ ਆ। ਤੇ ਬਾਈ ਇਹਦੀ ਡੋਜ਼ ਮੰਨ ਲਾ ਸਹੀ ਫਾਰਮਰ, ਕਿਉਂਕਿ ਇਹਦਾ ਬਾਈ ਥੋੜ੍ਹਾ ਇਹ ਦਵਾਈ ਮਹਿੰਗੀ ਕਰਕੇ ਹਨਾ ਫਾਰਮਰ ਥੋੜ੍ਹਾ ਜਿਹਾ ਚੱਲਦਾ ਵੀ ਯਾਰ ਵੀ ਮਹਿੰਗੀ ਜ਼ਿਆਦਾ ਪੈਂਦੀ ਹੈ ਹਨਾ, ਹੋਰ ਦਵਾਈਆਂ ਬਾਈ ਸਾਨੂੰ ਸਸਤੀਆਂ ਪੈਂਦੀਆਂ ਨੇ।
ਹੂੰ ਹੂੰ
ਇਹ ਦੀ ਸਹੀ ਡੋਜ਼ ਪ੍ਰੋਪਰ ਕਿੰਨੀ ਕੁ ਪਾਈ ਸੀ?
ਸਹੀ ਡੋਜ਼ ਵੀਰੇ ਦੋ ਕਿੱਲਿਆਂ ਦਾ ਆਉਂਦਾ, ਜੇ ਤਾਂ ਵੀਰੇ ਹੋ ਸਕਦਾ ਛੇ ਢੋਲੀਆਂ ਪਾਵੇ ਬੰਦਾ ਕਿੱਲੇ 'ਚ, ਫੇਰ ਤਾਂ ਬਹੁਤ ਵਧੀਆ, ਤੇ ਨਹੀਂ ਘੱਟੋ ਘੱਟ ਵੀਰੇ ਪੰਜ ਢੋਲੀਆਂ ਦਾ ਪੈਣਾ।
ਅੱਛਾ, ਠੀਕ ਹੈ। ਅੱਛਾ ਜੀ। ਇੱਕ ਸੌ ਅੱਸੀ ਐਮ ਐਲ ਕਿੰਨੇ ਵਾਹਣ ਤੇ ਕਰੀ ਸੀ?
ਦੋ ਕਿੱਲਿਆਂ ਦਾ ਵੀਰੇ ਇਹ।
ਅੱਛਾ, ਦੋ ਕਿੱਲਿਆਂ ਦੀ ਕੀਤੀ ਸੀ।
ਹਾਂ, ਪਿਛਲੇ ਦੋ ਸਾਲ ਤੋਂ ਵਰਤਦਾ ਵੀਰੇ ਮੈਨੂੰ।
ਅੱਛਾ ਜੀ।
ਪਹਿਲੀ ਸਪਰੇਅ ਬਾਈ ਮੈਂ ਕਰਦਾ ਵੀਹ ਦਿਨ ਤੇ ਇਹਦੀ, ਦੂਜੀ ਸਪਰੇਅ ਬਾਈ ਮੈਂ ਇਹਦੇ ਕਰਦਾ ਪੰਤਾਲੀ ਦਿਨ ਤੇ।
ਅੱਛਾ ਜੀ। ਅੱਛਾ।
ਤੇ ਦੋ ਸਪਰੇਹਾਂ ਨਾਲ ਵੀਰੇ ਮੱਕੀ ਪੱਕ ਜਾਂਦੀ ਆ।
ਅੱਛਾ ਅੱਛਾ।
ਇੱਕ ਤਾਂ ਵੀਰੇ ਸੁੰਡੀ ਦੀ ਰੋਕਥਾਮ ਵਧੀਆ ਕਰਦੀ ਆ, ਤੇ ਦੂਜੀ ਗੱਲ ਬਾਈ ਇਹ ਮੱਕੀ ਨੂੰ ਗਰੋਥ ਵੀ ਕਰਾਉਂਦੀ ਆ ਨਾਲ ਨਾਲ।
ਠੀਕ ਹੈ। ਅੱਛਾ ਅੱਛਾ।
ਹੁਣ ਇਸ ਟਾਈਮ ਤੂੰ ਦੇਖ ਸਕਦਾ ਸਾਰੀ ਮੱਕੀ ਦੇ ਕਾਲੀ ਆ, ਕਿਤੇ ਪਲੱਤਣ ਨਹੀਂ ਹੈਗੀ ਮੱਕੀ 'ਚ, ਟਾਂਡਾ ਮੋਟਾ ਤੇ ਪੱਤਾ ਚੌੜਾ ਵਧੀਆ।
ਠੀਕ ਹੈ। ਠੀਕ ਹੈ।
ਪਿਛਲੇ ਦੋ ਸਾਲ ਤੋਂ ਵਰਤ ਰਿਹਾ ਇਹਨੂੰ ਮੈਂ।
ਓਕੇ, ਮਤਲਬ ਵੀ ਪ- ਪਹਿਲੀ ਸਪਰੇਅ ਤੁਸੀਂ ਇਹਦੀ ਇਸ ਦੀ ਵਰਤਦੇ ਹੋ।
ਪਹਿਲੀ ਸਪਰੇਅ ਵੀਰੇ ਇਹਦੀ ਮੈਂ ਵੀਹ ਦਿਨਾਂ ਦੇ ਜਾਂ ਹੱਦ ਪੱਚੀ ਦਿਨਾਂ ਤੇ ਕਰਦਾ, ਦੂਜੀ ਸਪਰੇਅ ਮੈਂ ਕਰਦਾ ਪੰਤਾਲੀ ਦਿਨ ਤੇ।
ਠੀਕ ਹੈ। ਓਕੇ।
ਮਤਲਬ ਵੀ ਦੋ ਸਪਰੇਹਾਂ ਨਾਲ ਮੱਕੀ ਪੱਕ ਕੇ ਚਾਰ ਖਾਤਰ ਤਿਆਰ ਹੋ ਜਾਂਦੀ ਆ।
ਤੇ ਬਾਈ ਜੇ ਗੱਲ ਕਰੀਏ ਆਪਾਂ ਮੱਕੀ ਦੇ ਵਿੱਚ ਮੰਨ ਲੈ ਗਰੋਥ ਦੀ, ਗਰੋਥ ਵਾਸਤੇ ਕੀ ਕੁਝ ਵਰਤਦੇ ਹੋ ਫਿਰ?
ਗਰੋਥ ਵਾਸਤੇ ਵੀਰੇ ਬਸ ਮੈਂ ਇੱਕ ਸਪਰੇਅ ਕਰਦਾ ਹੁੰਦਾ, ਨੈਨੋ ਯੂਰੀਆ ਤੇ ਇਕੋ ਜੈਮ ਦੀ ਮਿਲਿਆ ਕੇ ਬਸ, ਹੋਰ ਕੁਛ ਨਹੀਂ।
ਅੱਛਾ। ਠੀਕ ਹੈ।
ਇੱਕ ਇੱਕ ਗੱਟਾ ਡੀ ਏ ਪੀ ਦਾ ਥੱਲੇ ਜਾਂ ਤਿੰਨ ਤਿੰਨ ਗੱਟੇ ਯੂਰੀਆ ਬਸ।
ਅੱਛਾ। ਪੋਟਾਸ ਵਗੈਰਾ ਪਾਉਂਦੇ ਕੋਈ ਥੱਲੇ ਕਿ ਨਾ?
ਨਹੀਂ ਨਹੀਂ ਵੀਰੇ, ਹੁਣ ਇਸੇ ਵਾਹਣ 'ਚ ਮਿਲ ਲਵੇ ਕਿ ਚੌਥਾ ਸਾਲ ਆ ਇਸੇ ਵਾਹਣ ਨੂੰ। ਹੁਣ ਵਿੱਚ ਕਿਸਾਨ ਕਹਿੰਦੇ ਨੇ ਕਹਿੰਦਾ ਵੀ ਮੱਕੀ ਵਾਹਣ ਖਿੱਚਦੀ ਆ, ਮੱਕੀ ਹੁੰਦੀ ਨਹੀਂ।
ਠੀਕ ਹੈ।
ਐਸੇ ਇਸੇ 'ਚ ਚੌਥਾ ਸਾਲ ਆ ਲਗਾਤਾਰ ਮੱਕੀ ਬੀਜਦੇ ਨੂੰ। ਇਸ ਟਾਈਮ ਦੇਖ ਦੇਖ ਕੇ ਮੱਕੀ 'ਚ ਕੋਈ ਘਾਟ ਨਹੀਂ ਹੈਗੀ, ਬਾਕੀ ਦੇ ਕੋਈ ਵੇਦ ਨਹੀਂ ਹੈਗਾ, ਕੋਈ ਕੱਖ ਕੰਡਾ ਨਹੀਂ ਹੈਗਾ ਬੈਡਾਂ ਦੇ, ਆਹ ਨਦੀਨ ਨਹੀਂ ਕਿਸੇ ਪ੍ਰਕਾਰ ਦਾ ਹੈਗਾ।
ਅੱਛਾ ਅੱਛਾ। ਹਾਂ, ਵਿੱਚ ਤਾਂ ਕਿਸਾਨ ਬਾਈ ਜਿਹੜੇ ਮੰਨ ਲਾ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਭੱਜ ਦੌੜ ਨਾਲ। ਠੀਕ ਹੈ। ਹਾਂ, ਜਿਵੇਂ ਬਾਈ ਆਪਾਂ ਪਾਣੀ ਲਾਉਣਾ ਹਨਾ, ਜਿੰਨਾ ਆਪਾਂ ਖਾਲੀਆਂ ਦੇ ਵਿੱਚ ਵਿੱਚ ਪਾਣੀ ਮੋੜਾਂਗੇ ਹਨਾ, ਜੇ ਬੈਡਾਂ ਦੇ ਨਾ ਚੜ੍ਹਨ ਦੇਵਾਂਗੇ ਤਾਂ ਮੱਕੀ ਦੀ ਮੱਕੀ ਦੇਖ
ਹੂੰ ਹੂੰ ਆਹ ਦੇਖ ਲੈ ਵੀਰੇ, ਕਿਤੇ ਕੋਈ ਨਦੀਨ ਨਹੀਂ ਹੈਗਾ। ਨਹੀਂ ਚੌਥੇ ਸਾਲ ਜਾ ਕੇ ਵਾਹਣ 'ਚ ਨਦੀਨ ਬਹੁਤ ਜ਼ਿਆਦਾ ਹੁੰਦੇ ਨੇ, ਫਸਲ ਵੀ ਘਟਣ ਲੱਗ ਜਾਂਦੇ ਆ।
ਹਾਂ ਫਸਲ ਵੀ ਘਟਣ ਲੱਗ ਗਈ, ਕੋਈ ਝਾੜ ਝੂੜ ਤਾਂ ਨਹੀਂ ਘਟਿਆ ਕਿਤੇ?
ਕਦੇ ਨਹੀਂ ਘਟਿਆ ਵੀਰੇ, ਚੋਂ ਪਚਵੰਜਾ ਸੱਠ ਮਣ ਮੇਰੇ ਕਣਕ ਨਿਕਲਦੀ ਆ।
ਠੀਕ ਹੈ।
ਇਹ 'ਚ ਮੈਂ ਜੀਰੀ ਲਾਉਣਾ ਇੱਕ ਸੌ ਛੱਬੀ, ਅਠਾਸੀ ਨੱਬੇ ਤੋਂ ਕਦੇ ਮੇਰੇ ਜੀਰੀ ਨਹੀਂ ਘਟੀ ਇਹ ਵਾਹਣ।
ਅੱਛਾ। ਠੀਕ ਹੈ। ਠੀਕ।
ਇਹ ਤਾਂ ਨਾਲੇ ਉਹ 'ਚ ਆਹ ਦੋ ਕਿੱਲਿਆਂ ਤਾਂ ਪਹਿਲੇ ਸਾਲ ਵੀ ਲਾਈ ਆ, ਆਹ ਇੰਨਾ 'ਚ ਤਾਂ ਚੌਥਾ ਸਾਲ ਆ ਗਿਆ ਡੂਢ ਕਿੱਲੇ ਦਾ।
ਅੱਛਾ। ਠੀਕ ਹੈ। ਤੇ ਕਿਸਾਨ ਭਰਾਵੋ, ਜਿਨ੍ਹਾਂ ਦੇ ਦੇਖ ਸੁੰਡੀ ਦੀ ਪ੍ਰੋਬਲਮ ਹੈਗੀ ਹੈ ਹਨਾ, ਤੇ ਇਹਨੂੰ ਤੁਸੀਂ delegate ਨੂੰ ਚਾਹੇ ਥੋੜ੍ਹੇ ਵਾਹਣ ਤੇ ਵਰਤ ਕੇ ਦੇਖ ਲਓ ਹਨਾ, ਤੁਸੀਂ ਵਰਤੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਕਾਰਨ ਦੇਖੋ, ਜੇ ਚੀਜ਼ ਦੇ ਉੱਪਰ ਆਪਾਂ ਪੈਸੇ ਲਾ ਰਹੇ ਹੈਗੇ ਆ, ਮਹਿੰਗੀ ਚੀਜ਼ ਹੈਗੀ ਆ, ਤਾਂ ਉਹਦਾ ਕੰਮ ਕਰਨ ਦਾ ਵੀ ਦੇਖੋ ਤਰੀਕਾ ਵੱਖਰਾ ਹੋਣਾ ਹੈਗਾ। ਜਿਹੜੀ ਇੱਕ ਚੀਜ਼ ਅੱਜ ਤੁਰਤ ਫੁਰਤੀ ਕੰਮ ਕਰਦੀ ਆ, ਉਹ ਲੌਂਗ ਰਿਜ਼ਲਟ ਘੱਟ ਦੇਵੇਗੀ। ਜਿਹੜੀ ਚੀਜ਼ ਸਮੇਂ ਦੇ ਨਾਲ ਕੰਮ ਕਰਦੀ, ਜਿਵੇਂ ਬਈ ਕੋਰਾਜਨ ਕਰਦੇ ਪਹਿਲਾਂ ਹਨਾ, ਜਾਂ ਮੰਨ ਕੇ ਚੱਲ ਵੀ delegate ਲਾ ਲਓ, ਇਹ ਸਿਸਟੈਮਿਕ ਦਵਾਈਆਂ ਨੇ ਨਾ, ਗ੍ਰੀਨ ਮਤਲਬ ਹਰਾ ਇਹਦੇ ਉੱਪਰ ਹੁੰਦਾ ਲੀਲਾ ਨਿਸ਼ਾਨ, ਕੋਰਾਜਨ ਦੇ ਉੱਪਰ ਹੁੰਦਾ ਹਰਾ ਨਿਸ਼ਾਨ, ਤੇ ਉਹ ਆਪਦੇ ਹਿਸਾਬ ਦੇ ਨਾਲ ਬਈ ਇਹ ਕੰਮ ਕਰਦੇ। ਕਈ ਕਈ ਵਾਰ ਮੰਨ ਕੇ ਜਦੋਂ ਦਵਾਈ ਕਰਤੀ ਤੇ ਚੌਥੇ ਪੰਜਵੇਂ ਦਿਨ ਅ- ਅਸਰ ਮਿਲਣ ਲੱਗ ਜਾਂਦਾ।
ਹਾਂ ਬਈ, ਇਹ ਚੌਵੀ ਘੰਟਿਆਂ ਦੇ ਅੰਦਰ ਅੰਦਰ ਵੀਰੇ ਮਾਰਦੀ ਆ ਸੁੰਡੀ ਨੂੰ।
ਅੱਛਾ।
ਮਤਲਬ ਵੀ ਜੇ ਆਪਾਂ ਅੱਜ ਕਰਤੀ, ਅੱਜ ਤੋਂ ਚੌਵੀ ਘੰਟਿਆਂ ਬਾਅਦ ਸੁੰਡੀ ਤੈਨੂੰ ਮਰੀ ਹੋਈ ਤੇ ਹੋਊ।
ਹਾਂ, ਠੀਕ ਆ। ਹਾਂ, ਜਿਵੇਂ ਕੋਰਾਜਨ ਚੌਥੇ ਪੰਜਵੇਂ ਦਿਨ ਕਰਦੀ ਹੈ, ਤੁਰਤ ਕਰਦੀ ਹੈ ਨਾ।
ਚੌਵੀ ਘੰਟਿਆਂ ਦੇ ਅੰਦਰ ਅੰਦਰ ਮਨਾ ਦੇ ਆ। ਮਤਲਬ ਵੀ ਜੇ ਆਪਾਂ ਐਂ ਕਹੀਏ ਜਿਵੇਂ ਕੋਰਾ ਜਿੰਨੀ ਜਾਂ ਪੰਜ ਸੌ ਪੰਜ ਹੋ ਗਈ ਵੀ ਤੁਰਤ ਮਾਰ ਦੂ, ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਰ ਦੂ।
ਠੀਕ ਹੈ। ਹਾਂ ਆ ਕਾਰਨ ਵੀ ਕਿਸਾਨ ਭਰਾਵੋ ਦੇਖੋ ਲੀਲਾ ਨਿਸ਼ਾਨ ਹੈਗਾ, ਜਿਹੜੀ ਲੀਲੇ ਨਿਸ਼ਾਨ ਵਾਲੀ ਤੁਸੀਂ ਕੋਈ ਵੀ ਦਵਾਈ ਵਰਤਦੇ ਹੋ, ਕਿਉਂਕਿ ਉਹਦਾ ਕੰਮ ਕਰਨ ਦਾ ਤਰੀਕਾ ਹੋਰ ਹੁੰਦਾ। ਜਿਹੜੀ ਬਾਈ ਹਰੇ ਨਿਸ਼ਾਨ ਵਾਲੀ ਦਵਾਈ ਵਰਤਦੇ ਆ ਨਾ ਬਾਈ, ਉਹ ਖੂਨ ਦੇ ਉੱਪਰ ਘੱਟ ਅਸਰ ਕਰਦੀ ਆ ਨਾ, ਜਿਵੇਂ ਕੋਰਾਜਨ ਲਾ ਲਈਏ ਜਾਂ ਫੇਮ ਲਾ ਲਈਏ, ਉਹ ਆਪਦੇ ਸਮੇਂ ਦੇ ਹਿਸਾਬ ਨਾਲ ਕੰਮ ਕਰਦੀ ਹੈ।
ਹੂੰ
ਪਰ ਫਾਰਮਰ ਉਹਨਾਂ ਚੀਜ਼ਾਂ ਦਾ ਘੱਟ ਰੁਕਦਾ, ਕਿਉਂਕਿ ਫਾਰਮਰ ਇਹ ਕਹਿੰਦਾ ਯਾਰ ਵੀ ਜਦੋਂ ਮੈਂ ਦਵਾਈ ਕਰ ਲਈ ਮੇਰੇ ਤੋਂ ਤੁਰਤ ਫੁਰਤੀ ਕੰਮ ਹੋਣਾ ਚਾਹੀਦਾ।
ਹੂੰ ਉਹਦਾ ਬਾਈ ਫਿਰ ਰਿਜ਼ਲਟ ਨਹੀਂ ਲੰਮਾ ਜਾਂਦਾ ਕਿ ਨਾ, ਜਿਹੜੀ ਦਵਾਈ ਤੁਰਤ ਮਾਰਦੀ ਆ, ਉਹ ਰਿਜ਼ਲਟ ਨਹੀਂ ਲੰਮਾ ਦਿੰਦੀ।
ਠੀਕ ਠੀਕ ਹੈ। ਠੀਕ
ਉਹ ਤਾਂ ਉਹੀ ਪੰਜ ਜਾਂ ਹੱਦ ਦਸ ਦਿਨਾਂ ਦਾ ਰਿਜ਼ਲਟ ਕੱਢੂ।
ਠੀਕ ਹੈ। ਠੀਕ ਹੈ ਜੀ, ਸ਼ੁਕਰੀਆ ਬਾਈ।
ਹੂੰ ਠੀਕ ਹੈ।